ਤੁਸੀਂ ਟਰਬਨ ਬੰਨ੍ਹੀ ਹੋਈ ਆ, ਪੱਗ ਬੰਨ੍ਹੀ ਹੋਈ ਹੈ, ਤਾਂ ਸਾਡੀ ਜਿਹੜੀ ਭਾਰਤ ਦੇ ਵਿੱਚ ਲੜਾਈ ਹੈ ਉਹ ਪੱਗ ਬੰਨ੍ਹਣ ਨੂੰ ਲੈ ਕੇ ਆ, ਪੱਗ ਬੰਨ੍ਹਣ ਦਾ ਜਿਹੜਾ ਹੱਕ ਆ ਉਸ ਨੂੰ ਮਹਿਫੂਜ਼ ਕਰਨ ਨੂੰ ਲੈ ਕੇ ਆ। ਇਹ ਜਿਹੜਾ ਬਿਆਨ ਰਾਹੁਲ ਗਾਂਧੀ ਦਾ ਆਇਆ ਤਾਂ ਇਸ ਦਾ ਇੱਕ ਰਿਐਕਸ਼ਨ ਭਾਰਤ ਦੇ ਵਿੱਚ ਕੀਤਾ ਗਿਆ ਬੀਜੇਪੀ ਸਮਰਥਕ ਜਿਹੜੇ ਵੀ ਸਿੱਖ ਸੰਗਠਨ ਨੇ, ਸਿੱਖ ਲੀਡਰ ਨੇ, ਉਹਨਾਂ ਦੇ ਵੱਲੋਂ। ਪਰ ਜਿਹੜਾ ਨੈਰੇਟਿਵ ਰਾਹੁਲ ਗਾਂਧੀ ਦੇਣ ਦੀ ਕੋਸ਼ਿਸ਼ ਕਰ ਰਿਹਾ ਉਹ ਬੜਾ ਖਤਰਨਾਕ ਹੈ। ਇਹਦੇ ਨਾਲ ਇਹ ਇੱਕ ਇੰਪ੍ਰੈਸ਼ਨ ਜਾਂਦਾ ਹੈ ਕਿ ਭਾਰਤ ਦੇ ਵਿੱਚ ਜਿਹੜੇ ਸਿੱਖ ਨੇ ਉਹ ਮਹਿਫੂਜ਼ ਨਹੀਂ ਹਨ ਜਾਂ ਉਹਨਾਂ ਦੀਆਂ ਧਾਰਮਿਕ ਜਿਹੜੀ ਪਛਾਣ ਚਿੰਨ੍ਹ ਨੇ ਉਹ ਮਹਿਫੂਜ਼ ਨਹੀਂ ਹੈਗੇ, ਜਦੋਂ ਕਿ ਹਾਲਾਤ ਬਿਲਕੁਲ ਇਸ ਤੋਂ ਉਲਟ ਨੇ। ਸਿੱਖਾਂ ਦੇ ਵਿੱਚ ਇੱਕ ਬਿਨਾਂ ਵਜ੍ਹਾ ਦਾ ਭੰਬਲ ਭੂਸਾ ਪੈ ਰਿਹਾ। ਤਾਂ ਇਹ ਇੱਕ ਬਿਆਨ ਹੈਗਾ, ਇੱਦਾਂ ਦਾ ਬਿਆਨ ਜਿਹੜਾ ਮਿਲਿਆ ਜੁਲਿਆ ਮਨਜਿੰਦਰ ਸਿੰਘ ਸਿਰਸਾ ਨੇ ਦਿੱਤਾ। ਇਸ ਦੇ ਵਿਚਾਲੇ ਹੀ ਕਾਂਗਰਸ ਦਾ ਇੱਕ ਵੱਡਾ ਇਤਿਹਾਸ ਹੈ, ਜਿਹੜੀ ਤਕਸੀਮ ਹੈ ਮੁਲਕ ਦੀ, ਜਿਹੜੀ ਬਲੱਡੀ ਤਕਸੀਮ ਹੈ ਪੰਜਾਬ ਦੀ ਵੀ, ਉਹਨੂੰ ਟਾਲਿਆ ਜਾ ਸਕਦਾ ਸੀ। ਪਾਰਟੀਸ਼ਨ ਵੀ ਇਸੇ ਗਰਾਊਂਡ ਤੇ ਹੋਈ ਸੀ, ਜਿਹੜੀ ਗੱਲ ਦੀ ਵਕਾਲਤ ਅੱਜ ਕਰ ਰਿਹਾ। ਚਾਹੇ ਉਹ ਪੰਜਾਬੀ ਸੂਬੇ ਦਾ ਸੰਘਰਸ਼ ਹੈ ਜਾਂ ਉਹ ਅਨੰਦਪੁਰ ਸਾਹਿਬ ਦੇ ਮਤੇ ਦੀ ਲੜਾਈ ਹੈ, ਉਹ ਸਾਰੀ ਉਹੀ ਲੜਾਈ ਹੈ ਜਿਹੜੀ ਰਾਹੁਲ ਗਾਂਧੀ ਹੁਣ ਵਕਾਲਤ ਕਰ ਰਹੇ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ, ਮੈਂ ਗੁਰਸ਼ਮਸ਼ੀਰ ਸਿੰਘ। ਅੱਜ ਆਪਾਂ ਗੱਲ ਕਰਾਂਗੇ ਰਾਹੁਲ ਗਾਂਧੀ ਦਾ ਜਿਹੜਾ ਬਿਆਨ ਆਇਆ ਅਮਰੀਕਾ ਦੇ ਵਿੱਚ, ਉਹ ਓਵਰਸੀਜ਼ ਕਾਂਗਰਸ ਦੇ ਇੱਕ ਫੰਕਸ਼ਨ ਦੇ ਵਿੱਚ ਬੋਲ ਰਹੇ ਸੀ। ਉੱਥੇ ਉਹਨਾਂ ਨੇ ਇੱਕ ਸਿੱਖ ਨੌਜਵਾਨ ਨੂੰ ਉਠਾਇਆ ਉਸ ਸਭਾ ਦੇ ਵਿੱਚੋਂ ਤੇ ਪੁੱਛਿਆ ਕਿ ਤੁਹਾਡਾ ਨਾਂ ਕੀ ਹੈ, ਤੇ ਉਹਨਾਂ ਨੇ ਜਦੋਂ ਆਪਣਾ ਨਾਂ ਦੱਸਿਆ ਸਿੱਖ ਸ਼ਨਾਖਤ ਵਾਲਾ, ਤੇ ਉਹਨਾਂ ਨੇ ਕਿਹਾ ਕਿ ਤੁਸੀਂ ਟਰਬਨ ਬੰਨ੍ਹੀ ਹੋਈ ਆ, ਪੱਗ ਬੰਨ੍ਹੀ ਹੋਈ ਹੈ, ਤਾਂ ਸਾਡੀ ਜਿਹੜੀ ਭਾਰਤ ਦੇ ਵਿੱਚ ਲੜਾਈ ਹੈ ਉਹ ਪੱਗ ਬੰਨ੍ਹਣ ਨੂੰ ਲੈ ਕੇ ਆ, ਪੱਗ ਬੰਨ੍ਹਣ ਦਾ ਜਿਹੜਾ ਹੱਕ ਆ ਉਸ ਨੂੰ ਮਹਿਫੂਜ਼ ਕਰਨ ਨੂੰ ਲੈ ਕੇ ਆ। ਤਾਂ ਇਹ ਜਿਹੜਾ ਬਿਆਨ ਰਾਹੁਲ ਗਾਂਧੀ ਦਾ ਆਇਆ ਤਾਂ ਇਸ ਦਾ ਇੱਕ ਰਿਐਕਸ਼ਨ ਭਾਰਤ ਦੇ ਵਿੱਚ ਕੀਤਾ ਗਿਆ ਬੀਜੇਪੀ ਸਮਰਥਕ ਜਿਹੜੇ ਵੀ ਸਿੱਖ ਸੰਗਠਨ ਨੇ, ਸਿੱਖ ਲੀਡਰ ਨੇ, ਉਹਨਾਂ ਦੇ ਵੱਲੋਂ, ਜਿਹਦੇ ਵਿੱਚ ਮਨਜਿੰਦਰ ਸਿੰਘ ਸਿਰਸਾ, ਹਰਦੀਪ ਸਿੰਘ ਪੁਰੀ ਦਾ ਨਾਂ ਜਿਹੜਾ ਨੁਮਾਇਆ ਹੈਗਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਵੀ ਜੋ ਰਾਹੁਲ ਗਾਂਧੀ ਉੱਥੇ ਕਹਿ ਰਹੇ ਨੇ ਕਿ ਸਿੱਖਾਂ ਨੂੰ ਪੱਗ ਬੰਨ੍ਹਣ ਦੀ ਇਜਾਜ਼ਤ ਨਹੀਂ ਹੈਗੀ ਜਾਂ ਸਿੱਖਾਂ ਦੀ ਪੱਗ ਖਤਰੇ ਦੇ ਵਿੱਚ ਹੈ, ਇਹਦੇ ਨਾਲ ਇੱਦਾਂ ਦੀ ਕੋਈ ਸਥਿਤੀ ਭਾਰਤ ਦੇ ਵਿੱਚ ਨਹੀਂ ਹੈ। ਪਰ ਜਿਹੜਾ ਨੈਰੇਟਿਵ ਰਾਹੁਲ ਗਾਂਧੀ ਦੇਣ ਦੀ ਕੋਸ਼ਿਸ਼ ਕਰ ਰਿਹਾ ਉਹ ਬੜਾ ਖਤਰਨਾਕ ਹੈ। ਇਹਦੇ ਨਾਲ ਇਹ ਇੱਕ ਇੰਪ੍ਰੈਸ਼ਨ ਜਾਂਦਾ ਹੈ ਕਿ ਭਾਰਤ ਦੇ ਵਿੱਚ ਜਿਹੜੇ ਸਿੱਖ ਨੇ ਉਹ ਮਹਿਫੂਜ਼ ਨਹੀਂ ਹਨ ਜਾਂ ਉਹਨਾਂ ਦੀਆਂ ਧਾਰਮਿਕ ਜਿਹੜੀ ਪਛਾਣ ਚਿੰਨ੍ਹ ਨੇ ਉਹ ਮਹਿਫੂਜ਼ ਨਹੀਂ ਹੈਗੇ, ਜਦੋਂ ਕਿ ਹਾਲਾਤ ਬਿਲਕੁਲ ਇਸ ਤੋਂ ਉਲਟ ਨੇ। ਸਿੱਖਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੈ। ਹਰਦੀਪ ਸਿੰਘ ਪੁਰੀ ਜਿਹੜੇ ਕਿ ਕੇਂਦਰ ਦੇ ਵਿੱਚ ਵਜ਼ੀਰ ਵੀ ਨੇ, ਉਹਨਾਂ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕੈਟਾਗੋਰੀਕਲੀ ਕਿਹਾ ਕਿ ਇਹ ਜਿਹੜੀ ਗਲਤ ਜਿਹੜੀ ਇਮੇਜ ਹੈ ਉਹ ਬਿਲਡ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਦੇ ਵੱਲੋਂ ਦੇਸ਼ ਦੀ, ਤਾਂ ਇਸ ਦੀ ਵਜ੍ਹਾ ਕਰਕੇ ਜਿਹੜਾ ਦੇਸ਼ ਦਾ ਵੀ ਨੁਕਸਾਨ ਹੋ ਰਿਹਾ ਤੇ ਜਿਹੜੇ ਸਿੱਖਾਂ ਦਾ ਜਿਹੜਾ ਅਕਸ ਹੈ, ਸਿੱਖਾਂ ਦੇ ਵਿੱਚ ਇੱਕ ਬਿਨਾਂ ਵਜ੍ਹਾ ਦਾ ਭੰਬਲ ਭੂਸਾ ਪੈ ਰਿਹਾ। ਤਾਂ ਇਹ ਇੱਕ ਬਿਆਨ ਹੈਗਾ, ਇੱਦਾਂ ਦਾ ਬਿਆਨ ਜਿਹੜਾ ਮਿਲਿਆ ਜੁਲਿਆ ਮਨਜਿੰਦਰ ਸਿੰਘ ਸਿਰਸਾ ਨੇ ਦਿੱਤਾ, ਜਿਹੜਾ ਸਾਨੂੰ ਕਿ ਪਤਾ ਉਹ ਬੀਜੇਪੀ 'ਚ ਜਾ ਚੁੱਕੇ ਨੇ। ਇਸੇ ਤਰ੍ਹਾਂ ਦਾ ਇੱਕ ਰਿਐਕਸ਼ਨ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਆਇਆ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਜਿਹੜੇ ਨੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਵੀ ਸਿੱਖਾਂ ਦੇ ਨਾਲ ਜਿਹੜਾ ਧੱਕਾ ਹੈਗਾ, ਉਹ ਕੇਂਦਰ ਦੀਆਂ ਦੋਨੇ ਸਰਕਾਰਾਂ ਨੇ ਕੀਤਾ। ਪਹਿਲਾਂ ਕਾਂਗਰਸ ਨੇ ਧੱਕਾ ਕੀਤਾ, ਹੁਣ ਬੀਜੇਪੀ ਕਰ ਰਹੀ ਹੈ। ਹਾਲਾਂਕਿ ਉਹਨਾਂ ਨੇ ਆਪਣੇ ਬਿਆਨ ਦੇ ਨਾਲ ਇੱਕ ਬੈਲੈਂਸ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਇਹ ਸੰਦਰਭ ਦੇ ਵਿੱਚ ਰਾਹੁਲ ਗਾਂਧੀ ਨੇ ਉਹ ਗੱਲ ਆਖੀ ਸੀ, ਉਸ ਸੰਦਰਭ ਨੂੰ ਫੜਨ ਦੇ ਵਿੱਚ ਕਿਤੇ ਨਾ ਕਿਤੇ ਅਕਾਲੀ ਦਲ ਵੀ ਕਾਮਯਾਬ ਨਹੀਂ ਹੋ ਸਕਿਆ। ਰਾਹੁਲ ਗਾਂਧੀ ਉੱਥੇ ਜਦੋਂ ਗੱਲ ਕਰ ਰਹੇ ਸੀ ਤਾਂ ਗੱਲ ਇਹਦਾ ਜਿਹੜਾ ਸਾਰਾ ਕੰਟੈਕਸਟ ਹੈ, ਸੰਦਰਭ ਹੈ ਉਸ ਗੱਲਬਾਤ ਦਾ, ਉਸ ਸੰਦਰਭ ਇਹ ਸੀਗਾ ਕਿ ਉਹ ਇਹ ਗੱਲ ਕਹਿ ਰਹੇ ਸੀ ਕਿ ਜੋ ਭਾਰਤ ਦੇ ਵਿੱਚ ਘੱਟ ਗਿਣਤੀਆਂ ਨੇ ਜਾਂ ਜਿਹੜੇ ਵੀ under privileged sections of society ਨੇ, ਚਾਹੇ ਉਹ ਟਰਾਈਬਲ ਨੇ ਜਾਂ ਦਲਿਤ ਨੇ ਜਾਂ OBC ਨੇ ਜਾਂ ਮਿਨੋਰਿਟੀਜ਼ ਨੇ, ਉਹਨਾਂ ਦੇ ਜੋ ਜੋ ਵੀ ਹੱਕ ਨੇ, ਚਾਹੇ ਪਛਾਣ ਨੂੰ ਲੈ ਕੇ ਨੇ, ਕਲਚਰ ਨੂੰ ਲੈ ਕੇ ਨੇ, ਉਹਨਾਂ ਦੀ ਜਿਹੜੀ ਇੱਕ ਰਾਖੀ ਜਿਹੜੀ ਆ ਉਸ ਹੱਕ ਦੀ ਹੋਣੀ ਚਾਹੀਦੀ ਹੈ। ਜੇ ਇਹ ਰਾਖੀ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਅਜਿਹਾ ਸਮਾਂ ਆਏਗਾ ਕਿ ਜਿਹਦੇ ਵਿੱਚ ਤੁਹਾਨੂੰ ਪੱਗ ਬੰਨ੍ਹਣ ਦੀ ਇਜਾਜ਼ਤ ਨਹੀਂ ਹੋਊਗੀ, ਕੜਾ ਬੰਨ੍ਹਣ ਦੀ ਇਜਾਜ਼ਤ ਨਹੀਂ ਹੋਊਗੀ। ਤਾਂ ਇਹ ਜਿਹੜਾ ਇਸ ਸਾਰੇ ਨੂੰ ਜਿਹੜਾ ਕੜਾ ਬੰਨ੍ਹਣ ਦਾ ਹੱਕ ਹੈ, ਜਿਹੜਾ ਕੜਾ ਪਾਉਣ ਦਾ ਹੱਕ ਹੈ, ਜਿਹੜਾ ਪੱਗ ਬੰਨ੍ਹਣ ਦਾ ਹੱਕ ਹੈ, ਉਹ ਲੜਾਈ ਇਹ ਹੈ ਕਿ ਉਸ ਦੇ ਹੱਕ ਦੀ ਰਾਖੀ ਲਈ ਲੜਾਈ ਲੜੀ ਜਾਵੇ। ਉਹਨਾਂ ਨੇ ਇੱਕ ਐਪਰੀਹੈਂਸ਼ਨ ਜ਼ਾਹਰ ਕੀਤੀ ਹੈ, ਇੱਕ ਖਦਸ਼ਾ ਜ਼ਾਹਰ ਕੀਤਾ ਕਿ ਜਿਸ ਦਿਸ਼ਾ ਦੇ ਵੱਲ ਬੀਜੇਪੀ, ਜਿਸ ਦਿਸ਼ਾ ਦੇ ਵੱਲ ਹਿੰਦੂਤਵਾ ਦਾ ਜਿਹੜਾ ਪ੍ਰੋਜੈਕਟ ਹੈ ਉਹ ਦੇਸ਼ ਨੂੰ ਲੈ ਕੇ ਜਾਣਾ ਚਾਹੁੰਦਾ ਹੈ, ਉਸ ਦਿਸ਼ਾ ਦੇ ਵਿੱਚ ਇਸ ਕਿਸਮ ਦੀ ਇੱਕ ਐਪਰੀਹੈਂਸ਼ਨ ਹੈ, ਇੱਕ ਕਿਸਮ ਦਾ ਖਦਸ਼ਾ ਹੈ ਕਿ ਕੱਲ੍ਹ ਨੂੰ ਜਿਹੜੀਆਂ ਧਾਰਮਿਕ ਘੱਟ ਗਿਣਤੀਆਂ ਨੇ, ਜਿਹਦੇ ਵਿੱਚ ਸਿੱਖ ਵੀ ਸ਼ਾਮਲ ਨੇ, ਉਹਨਾਂ ਨੂੰ ਇਹ ਜਿਹੜੀ ਪੱਗ ਬੰਨ੍ਹਣ ਦੀ ਇਜਾਜ਼ਤ ਵੀ ਨਹੀਂ ਰਹੂਗੀ, ਕੜਾ ਪਾਉਣ ਦੀ ਇਜਾਜ਼ਤ ਵੀ ਨਹੀਂ ਰਹੂਗੀ। ਉਹਨਾਂ ਨੇ ਖਦਸ਼ਾ ਪ੍ਰਗਟ ਕਰਕੇ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਉਸ ਤਕਰੀਰ ਦੇ ਵਿੱਚ। ਪਰ ਭਾਰਤ ਦੇ ਵਿੱਚ ਅਖਬਾਰਾਂ ਦੇ ਇੱਕ ਸੈਕਸ਼ਨ ਨੇ ਵੀ, ਜਿਹਦੇ ਵਿੱਚ ਦਾ ਟ੍ਰਿਬਿਊਨ ਦਾ ਇੱਕ ਵੱਡਾ ਨਾਂ ਹੈ, ਉਹਨਾਂ ਨੇ ਵੀ ਇਹ ਗੱਲ ਆਖੀ ਹੈ ਕਿ ਭਾਰਤ ਦੇ ਵਿੱਚ ਰਾਹੁਲ ਗਾਂਧੀ ਨੇ ਇਹ ਬਿਆਨ ਦਿੱਤਾ ਕਿ ਭਾਰਤ ਦੇ ਵਿੱਚ ਜਿਹੜੇ ਸਿੱਖ ਨੇ ਉਹ ਖਤਰੇ ਦੇ ਵਿੱਚ ਨੇ। ਹਾਲਾਂਕਿ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ। ਬਿਆਨ ਅਸਲ ਦੇ ਵਿੱਚ, ਜਿਵੇਂ ਮੈਂ ਪਹਿਲਾਂ ਐਕਸਪਲੇਨ ਕੀਤਾ, ਕਿ ਇਹ ਸੀਗਾ ਕਿ ਭਾਰਤ ਦੇ ਵਿੱਚ ਜਿਹੜੇ ਧਾਰਮਿਕ ਘੱਟ ਗਿਣਤੀਆਂ ਨੇ, ਉਹਨਾਂ ਦੀ ਜਿਹੜੀ ਸ਼ਨਾਖਤ ਹੈ ਉਹ ਕੱਲ੍ਹ ਨੂੰ ਖਤਰੇ ਦੇ ਵਿੱਚ ਆ ਸਕਦੀ ਹੈ। ਤੋ ਇਹ ਇੱਕ ਸੰਦਰਭ ਉਹਨਾਂ ਨੇ ਬਿਲਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਵਿੱਚ ਇੱਕ ਪੋਲਿਟਿਕਸ ਹੁਣ ਬੀਜੇਪੀ ਨੁਮਾ ਜਿਹੜੇ ਦਲ ਨੇ ਉਹ ਕਰ ਰਹੇ ਆ। ਪਰ ਜਿੱਥੇ ਰਾਹੁਲ ਗਾਂਧੀ ਹੁਣ ਇਹ ਗੱਲ ਕਹਿ ਰਹੇ ਆ, ਐਡਵੋਕੇਸੀ ਕਰ ਰਹੇ ਆ ਕਿ ਵੱਖਰੀਆਂ ਪਛਾਣਾਂ ਨੂੰ ਥਾਂ ਦਿੱਤੀ ਜਾਵੇ ਭਾਰਤ ਦੇ ਵਿੱਚ, ਅਸੀਂ ਇੱਦਾਂ ਦਾ ਇੱਕ ਭਾਰਤ ਚਾਹੁੰਦੇ ਹਾਂ, ਪਰ ਇਸ ਦੇ ਵਿਚਾਲੇ ਹੀ ਕਾਂਗਰਸ ਦਾ ਇੱਕ ਵੱਡਾ ਇਤਿਹਾਸ ਹੈ। ਜੋ ਤਕਸੀਮ ਹੋਈ ਹੈ ਮੁਲਕ ਦੀ, ਉਹ ਵੀ ਇੱਕ ਘੱਟ ਗਿਣਤੀ ਦੇ ਸਵਾਲ ਤੇ ਹੋਈ ਸੀ, ਮਿਨੋਰਿਟੀ ਕੁਐਸਚਨ ਤੇ ਹੋਈ ਸੀ। ਜੇ ਵੱਖਰੀਆਂ ਪਛਾਣਾਂ ਨੂੰ, ਤਾਂ ਘੱਟ ਗਿਣਤੀਆਂ ਨੂੰ, ਕਲਚਰਲ ਘੱਟ ਗਿਣਤੀਆਂ ਨੂੰ, ਰਿਲੀਜੀਅਸ ਘੱਟ ਗਿਣਤੀਆਂ ਨੂੰ, ਜਾਤਾਂ ਨੂੰ, ਜੇ ਉਦੋਂ ਇਹ ਇੰਸ਼ੋਰੈਂਸ ਕਰਵਾਈ ਜਾਂਦੀ, ਜੋ ਕਾਂਗਰਸ ਦੀ ਉਸ ਵੇਲੇ ਦੀ ਲੀਡਰਸ਼ਿਪ ਸੀ, ਚਾਹੇ ਉਹ ਮਹਾਤਮਾ ਗਾਂਧੀ ਸੀ ਜਾਂ ਜਵਾਹਰ ਲਾਲ ਨਹਿਰੂ ਸੀਗੇ ਜਾਂ ਸਰਦਾਰ ਪਟੇਲ ਸੀ, ਤਾਂ ਉਸ ਟਾਈਮ ਵੀ ਜਿਹੜੀ ਤਕਸੀਮ ਹੈ ਮੁਲਕ ਦੀ, ਜਿਹੜੀ ਬਲੱਡੀ ਤਕਸੀਮ ਹੈ ਪੰਜਾਬ ਦੀ ਵੀ, ਉਹਨੂੰ ਟਾਲਿਆ ਜਾ ਸਕਦਾ ਸੀ। ਪਾਰਟੀਸ਼ਨ ਵੀ ਇਸੇ ਗਰਾਊਂਡ ਤੇ ਹੋਈ ਸੀ, ਜਿਹੜੀ ਗੱਲ ਦੀ ਵਕਾਲਤ ਅੱਜ ਕਰ ਰਿਹਾ। ਇਸ ਦੇ ਨਾਲ ਹੀ ਜੋ ਪੰਜਾਬੀ ਸੂਬੇ ਦਾ ਸਟਰਗਲ ਰਿਹਾ, ਜੋ ਧਰਮ ਯੁੱਧ ਮੋਰਚੇ ਦੀ ਸਾਰੀ ਲੜਾਈ ਸੀ, ਅਨੰਦਪੁਰ ਸਾਹਿਬ ਦੇ ਮਤੇ ਨੂੰ ਲਾਗੂ ਕਰਾਉਣ ਦੀ ਜਿਹੜੀ ਸਾਰੀ ਲੜਾਈ ਸੀ, ਉਹ ਵੀ ਇੱਕ ਜਿਹੜੀ ਲੈਂਗੁਇਸਟਿਕ ਮਿਨੋਰਿਟੀ ਸੀ ਪੰਜਾਬ ਦੀ, ਉਸ ਦਾ ਇੱਕ ਹੱਕ ਮਹਿਫੂਜ਼ ਕਰਨ ਲਈ, ਧਾਰਮਿਕ ਜੋ ਸਿੱਖ ਧਾਰਮਿਕ ਘੱਟ ਗਿਣਤੀ ਸੀ, ਉਹਨਾਂ ਦੇ ਜਿਹੜੇ ਹੱਕ ਨੇ ਉਸ ਨੂੰ ਮਹਿਫੂਜ਼ ਕਰਨ ਦੀ ਲੜਾਈ ਸੀ। ਤਾਂ ਉਹ ਸਾਰੇ ਨੂੰ ਕੁਚਲਿਆ ਗਿਆ ਕਾਂਗਰਸ ਦੇ ਵੱਲੋਂ ਵੱਖਰੇ ਵੱਖਰੇ ਨਾਂ ਦੇ ਕੇ ਕਿ ਇਹ ਦੇਸ਼ ਨੂੰ ਤੋੜਨ ਦੀ ਲੜਾਈ ਹੈ, ਇਹ ਦੇਸ਼ ਨੂੰ ਕਮਜ਼ੋਰ ਕਰਨ ਦੀ ਲੜਾਈ ਹੈ। ਤਾਂ ਅੱਜ ਦੀ ਡੇਟ ਦੇ ਵਿੱਚ ਜਦੋਂ ਰਾਹੁਲ ਗਾਂਧੀ ਇਹ ਗੱਲ ਕਹਿੰਦੇ ਨੇ ਤਾਂ ਇੱਕ ਹਿਸਟਰੀ ਦਾ ਜਿਹੜਾ ਬੋਝ ਹੈ ਉਹਨਾਂ ਦੇ ਉੱਤੇ ਹੈਗਾ। ਪਰ ਫਿਰ ਵੀ ਆਪਾਂ ਇਹ ਕਹਿਣਾ ਹੋਊਗਾ ਕਿ ਇਸ ਸਾਰੇ ਦੇ ਬਾਅਦ 77 ਵਰ੍ਹਿਆਂ ਬਾਅਦ ਜਦੋਂ ਭਾਰਤ ਦਾ ਜਿਹੜਾ ਨੇਸ਼ਨ ਬਿਲਡਿੰਗ ਪ੍ਰੋਜੈਕਟ ਆ ਉਹ ਇੱਕ ਖਤਰੇ ਦੇ ਵਿੱਚ ਆ, ਉਸ ਦੇ ਵਿੱਚ ਇੱਕ ਬੜੀ ਜਿਹੜੀ ਪ੍ਰੋਬਲਮ ਆਈ ਹੋਈ ਆ ਜਾਂ ਉਹਦੇ ਦੇ ਬਾਰੇ ਖਦਸ਼ੇ ਪ੍ਰਗਟ ਕੀਤੇ ਜਾ ਰਹੇ ਨੇ ਕਿ ਇੰਡੀਆ ਜਿਹੜਾ ਹੈਗਾ ਹੁਣ ਉੱਦਾਂ ਦਾ ਇੰਡੀਆ ਨਹੀਂ ਰਹੂਗਾ, ਉਸ ਦੇ ਵਿਚਾਲੇ ਰਾਹੁਲ ਗਾਂਧੀ ਜਿਹੜੇ ਨੇ ਇੱਕ ਸੰਜੀਦਾ ਬਹਿਸ ਜਿਹੜੀ ਆ ਉਹ ਲੈ ਕੇ ਆ ਰਹੇ ਨੇ। ਵਿਦੇਸ਼ੀ ਯੂਨੀਵਰਸਿਟੀਆਂ ਦੇ ਵਿੱਚ ਉਹ ਇੰਟਰਵਿਊਜ਼ ਦੇ ਰਹੇ ਨੇ, ਜਿੱਥੇ ਉਹਨਾਂ ਨੇ ਰਿਜ਼ਰਵੇਸ਼ਨ ਦੇ ਹੱਕ ਦੀ ਵਕਾਲਤ ਕੀਤੀ ਹੈ, ਜਿੱਥੇ ਉਹ ਧਾਰਮਿਕ ਘੱਟ ਗਿਣਤੀਆਂ ਦੇ ਹੱਕ ਦੀ ਵਕਾਲਤ ਕੀਤੀ ਹੈ। ਤੇ ਇਸ ਸਾਰੇ ਦੇ ਵਿੱਚ ਹੁਣ ਬੀਜੇਪੀ ਜਿਹੜੀ ਹੈ ਕਿਤੇ ਨਾ ਕਿਤੇ ਉਸ ਨੂੰ ਭੰਡੀ ਪ੍ਰਚਾਰ ਤੇ ਲੱਗੀ ਹੋਈ ਹੈ ਤੇ ਉਹ ਕਿਸੇ ਨਾ ਕਿਸੇ ਦੌਰ ਦੇ ਵਿੱਚ ਉਸ ਨੂੰ ਭੰਨਣਾ ਚਾਹੁੰਦੀ ਹੈ ਨੈਰੇਟਿਵ ਨੂੰ। ਹੁਣ ਇਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਕਿ ਇਹਦਾ ਰਾਹੁਲ ਗਾਂਧੀ ਨੂੰ ਕੋਈ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ, ਪਰ ਸਿੱਖਾਂ ਦੇ ਹਵਾਲੇ ਨਾਲ ਇੱਕ ਅਨਫੋਰਚੂਨੇਟ ਪੱਖ ਹੈ ਕਿ ਵੀ ਜੋ ਇਹ ਸਾਰਾ ਸੰਦਰਭ ਉਹ ਬਿਲਡ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਦੇ ਵਿੱਚ ਸਿੱਖ ਆਪਣੀ ਗੱਲ ਕਹਿਣ ਤੋਂ ਕਾਸਰ ਨੇ। ਉਹ ਅਕਾਲੀ ਦਲ ਦੇ ਖਾਸ ਤੌਰ ਤੇ ਸੈਕਸ਼ਨ ਇਹ ਨਹੀਂ ਕਹਿ ਸਕੇ ਕਿ ਜਿਹੜੀ ਸਾਰੀ ਸਟਰਗਲ ਸੀ ਸਾਡੀ ਪਿੱਛੇ ਜਿਹੜੀ ਹੋਈ ਹੈ, ਚਾਹੇ ਉਹ ਪੰਜਾਬੀ ਸੂਬੇ ਦਾ ਸੰਘਰਸ਼ ਹੈ ਜਾਂ ਉਹ ਅਨੰਦਪੁਰ ਸਾਹਿਬ ਦੇ ਮਤੇ ਦੀ ਲੜਾਈ ਹੈ, ਉਹ ਸਾਰੀ ਉਹੀ ਲੜਾਈ ਹੈ ਜਿਹੜੀ ਰਾਹੁਲ ਗਾਂਧੀ ਹੁਣ ਵਕਾਲਤ ਕਰ ਰਹੇ ਆ। ਵੱਖਰੀਆਂ ਪਛਾਣਾਂ ਨੂੰ ਮਹਿਫੂਜ਼ ਕਰਨ ਦੀ, ਸੂਬਿਆਂ ਨੂੰ ਅਧਿਕਾਰ ਦੇਣ ਦੀ, ਡੀਸੈਂਟਰਲਾਈਜੇਸ਼ਨ ਕਿ ਤਾਕਤ ਦਾ ਵਿਕੇਂਦਰੀਕਰਨ, ਡੀਸੈਂਟਰਲਾਈਜੇਸ਼ਨ ਆਫ ਪਾਵਰ ਦੀ ਜਿਹੜੀ ਲੜਾਈ ਸੀ, ਜਿਹੜੀ ਕਿ ਅਨੰਦਪੁਰ ਸਾਹਿਬ ਦੇ ਮਤੇ ਦੇ ਨਾਲ ਸਾਹਮਣੇ ਆਈ ਸੀ, ਉਸ ਨੂੰ ਇਸ ਤਰ੍ਹਾਂ ਕੰਟੈਕਸਚੁਅਲਾਈਜ਼ ਕਰਨ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਹ ਅਸਮਰਥ ਰਹੀ ਹੈ, ਉਸ ਨਹੀਂ ਸਮਝ ਸਕੀ ਕਿ ਇਹਦਾ ਕੀ ਸੰਦਰਭ ਬਣਨਾ ਹੈ। ਪਰ ਜਿਸ ਢੰਗ ਦੇ ਨਾਲ ਰਾਹੁਲ ਗਾਂਧੀ ਇਹ ਚੱਲ ਰਹੇ ਨੇ, ਇਹ ਨੈਰੇਟਿਵ ਬਿਲਡ ਕਰ ਰਹੇ ਆ, ਉਹਦੇ ਨਾਲ ਸੂਬਿਆਂ ਨੂੰ ਵੱਧ ਅਧਿਕਾਰਾਂ ਦਾ ਜਿਹੜਾ ਮਸਲਾ, ਜਿਹੜਾ ਕਿ ਡੈਮੋਕ੍ਰੈਟਿਕ ਇੰਡੀਆ ਦਾ, ਫੈਡਰਲ ਇੰਡੀਆ ਦਾ ਜਿਹੜਾ ਮਸਲਾ, ਉਹ ਦੁਬਾਰਾ ਤੋਂ ਜ਼ੇਰੇ ਫੋਕਸ ਆਇਆ। ਤੇ ਇਸ ਦੇ ਨਾਲ ਹੀ ਜਿਹੜੀਆਂ ਧਾਰਮਿਕ ਘੱਟ ਗਿਣਤੀਆਂ ਨੇ ਉਹਨਾਂ ਦੀਆਂ ਪਛਾਣਾਂ ਦਾ ਮਸਲਾ ਵੀ ਜ਼ੇਰੇ ਫੋਕਸ ਆਇਆ। ਤੇ ਹਾਲੇ ਤੇ ਇਹ ਇੱਕ ਨੈਰੇਟਿਵ ਦੇ ਵਿੱਚ ਹੀ ਹੈ, ਜਦੋਂ ਪਾਵਰ ਦੇ ਵਿੱਚ ਕਾਂਗਰਸ ਆਊਗੀ ਜਾਂ ਰਾਹੁਲ ਗਾਂਧੀ ਆਉਣਗੇ ਉਦੋਂ ਪਤਾ ਲੱਗੂਗਾ ਕਿ ਵਾਕਈ ਉਹ ਇਹ ਜਿਹੜੀਆਂ ਗੱਲਾਂ ਉਹ ਕਰ ਰਹੇ ਨੇ ਉਹਨਾਂ ਨੂੰ ਇੰਪਲੀਮੈਂਟ ਕਰਦੇ ਨੇ ਜਾਂ ਨਹੀਂ ਕਰਦੇ। ਪਰ ਇਹ ਜ਼ਰੂਰ ਕਹਿਣਾ ਹੋਊਗਾ ਕਿ ਰਾਹੁਲ ਗਾਂਧੀ ਦੇ ਇਸ ਨੈਰੇਟਿਵ ਦੇ ਨਾਲ ਜੋ ਭਾਰਤ ਦੀ ਇੱਕ ਟਰਬਲਡ ਹਿਸਟਰੀ ਰਹੀ ਹੈ, ਉਸ ਦੇ ਵਿੱਚ ਇੱਕ ਕਰੈਕਟਿਵ ਮੈਜਰ ਦੇ ਵੱਲ ਨੂੰ ਇੱਕ ਸਟੈਪ ਜ਼ਰੂਰ ਜਿਹੜਾ ਹੈਗਾ ਰਾਹੁਲ ਗਾਂਧੀ ਤੇ ਉਹਨਾਂ ਦੀ ਕਾਂਗਰਸ ਜਿਹੜੀ ਹੈ ਲੈਂਦੀ ਪ੍ਰਤੀਤ ਹੋ ਰਹੀ ਹੈ।